ਬਈ ਆ ਨਾ ਵੀਡੀਓ ਵਾਇਰਲ ਹੋ ਰਹੀ ਹੈਗੀ ਹੈ, ਦੇਖੋ ਕਿੱਦਾਂ ਘਰ ਦੀ ਭੰਨ ਤੋੜ ਕੀਤੀ ਹੈਗੀ ਹੈ ਤੇ ਕਹਿੰਦੇ ਆ ਕਹਿੰਦੇ ਆ ਉਹਨਾਂ ਨੇ ਕੀਤਾ ਜਿਨ੍ਹਾਂ ਨੂੰ ਆਪਾਂ ਬਾਹਲੇ ਇਹਨਾਂ ਦਿਨਾਂ ਵਿੱਚ ਕਹਿੰਦੇ ਆ ਕਿ ਖੁਸ਼ੀ ਮਨਾਉਂਦੇ ਹੈਗੇ ਆ। ਤੇ ਇੱਕ ਨਿਹੰਗ ਸਿੰਘ ਪਰਿਵਾਰ ਦਾ ਘਰ ਦੇਖੋ ਕਿੰਨੀ ਬੁਰੀ ਹਾਲਤ ਕਰਤੀ ਯਾਰ। ਪੂਰੀ ਦੇਖੋ ਪੂਰੀ ਵੀਡੀਓ।
ਕਿੱਥੇ ਸਵੇਰ ਦੀ ਕੰਪਲੇਂਟ ਕਰਕੇ ਆਏ ਅਸੀਂ।
ਉਹ ਮੁੰਡਾ ਅੰਮ੍ਰਿਤ ਛਕਿਆ ਉਹਨੇ।
ਅੰਮ੍ਰਿਤ ਛਕਿਆ, ਛੋਟਾ ਜਿਹਾ ਮੁੰਡਾ ਹੈਗਾ ਤੇਰਾਂ ਸਾਲ ਦਾ।
ਹੁਣ ਤਾਂ ਬੱਚੇ ਨੇ ਇੱਥੇ ਕਿਸੇ ਨਾਲ ਮੱਟੀ ਛਕਣਾ ਡਰਦੇ ਨੇ, ਇਹ ਚੱਲਦੇ ਦਾ ਕੰਮ।
ਛੋਟਾ। ਆ ਵੇਖੋ, ਅੰਦਰ ਜਾ ਕੇ ਦੇਖੋ, ਅੰਦਰ ਬਾਹਰ ਦਾ ਫੋਟੋ ਪਾੜੀਆਂ ਪਈਆਂ।
ਪੈਰਾਂ ਨੂੰ ਪੈਰ ਜਿੱਥੇ ਪੈਰ।
ਆ ਵੇਖੋ, ਬਾਬਾ ਜੀ ਗੁਰੂ ਗੋਬਿੰਦ ਸਿੰਘ ਦੀ ਫੋਟੋ ਸਾਰੀ, ਗੁਟਕਾ ਸਾਹਿਬ ਆ ਸਰ।
ਬਾਬਾ ਜੀ ਕਰੋ ਕੁਛ, ਕਿਸੇ ਨੇ ਅੰਮ੍ਰਿਤ ਨਹੀਂ ਛਕਣਾ ਗਲੀ 'ਚ, ਇੰਨਾ ਡਰਾਬਾ ਪਾ ਗਏ ਹੋ ਆ।
ਨਹੀਂ, ਕਿੱਥੇ ਆ, ਕਿੱਧਰ ਦੇ ਆ ਬੰਦੇ ਬੁੰਦੇ?
ਆ ਗਲੀ ਦੇ ਆ ਬਾਬਾ ਜੀ ਸਾਈ ਸਰ। ਆ ਵੇਖੋ ਬੇਟੇ ਦੇ ਮੇਰੇ ਦੇ ਕੰਘੇ ਸਰੂਪ ਸਾਰੇ। ਆ ਵੇਖੋ, ਆ ਕੰਘਾ ਪਿਆ ਸ਼੍ਰੀ ਸਾਹਿਬ, ਆ ਡੱਬੇ ਚ ਸੀ, ਡੱਬਾ ਤੋੜ ਕੇ ਉਹਦਾ ਆਹ ਸਾਰੇ ਉਹਦੇ ਬਾਣੇ ਪਾੜ ਤੇ, ਕਛਹਿਰੇ ਪਾੜ ਤੇ, ਉਹਦੀਆਂ ਪੱਗਾਂ ਪਾੜ ਗਏ ਹੈਗੇ ਆ।
ਨਹੀਂ, ਆ ਫੋਟੋਆਂ ਦਾ ਤਾਂ ਗਲਤ।
ਆ ਦੇਖੋ, ਉਹਦਾ ਬਾਣਾ ਲੀਰੋ ਲੀਰ ਕਰ ਗਏ ਨੇ, ਕੀ ਵਿਗਾੜਿਆ ਸੀ ਉਹ? ਲੈ, ਦੇਖੋ, ਉਹਦੇ ਕਛਹਿਰੇ ਸਾਰੇ ਪਾੜ ਗਏ, ਨਿੱਕਾ ਜਿਹਾ ਬੱਚਾ ਸਾਡਾ। ਉਹਦੇ ਦਮਾਲੇ ਦਮੂਲੇ ਉਹਦਾ ਸਾਰਾ ਡੱਬਾ ਤੋੜ ਗਏ ਸਾਰੇ ਉਹਦੇ ਕਛਹਿਰੇ, ਸਾਰਾ ਕੁਝ ਉਹਦੇ ਖੰਡੇ ਖੁੰਡੇ। ਆ ਵੇਖੋ, ਖੰਡਾ ਸਾਹਿਬ ਉਹਦਾ ਸਿਰ ਤੇ ਲਾਉਂਦਾ ਸੀ, ਦਮਾਲਾ ਸਜਾਉਂਦਾ।